ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ। ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਸੌ ਗਜ ਦੇ ਵਿੱਚ ਬਣੀ ਹੋਈ ਆ, ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਤੁਹਾਨੂੰ ਵਿਖਾਵਾਂਗੇ। ਸੋ ਬਹੁਤ ਸੋਹਣਾ ਜਿਹੜਾ ਫਰੰਟ ਹੈਗਾ ਇਸ ਕੋਠੀ ਦਾ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਯਾਰ, ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ। ਔਰ ਇਹ ਸਟਾਰਟਿੰਗ ਦੇ ਵਿੱਚ ਵਾਸ਼ਰੂਮ ਦਿੱਤਾ ਹੋਇਆ, ਟਾਇਲਸ ਲੱਗੀ ਹੋਈ ਆ, ਟਾਇਲਸ ਵਗੈਰਾ ਵਧੀਆ ਕੰਪਨੀ ਦੀਆਂ ਜਿਹੜੀਆਂ ਲੱਗੀਆਂ ਹੋਈਆਂ। ਪੋਰਚ ਦੇ ਵਿੱਚ ਦੀ ਪੌੜੀਆਂ ਚੜ੍ਹ ਰਹੀਆਂ ਤੁਸੀਂ ਦੇਖ ਸਕਦੇ ਹੋ। ਸੋ ਰਿਹਾਇਸ਼ੀ ਕੋਠੀ ਆ। ਇਸ ਵੇਲੇ ਆਪਾਂ ਹੈਗੇ ਆ ਕਿਚਨ ਦੇ ਵਿੱਚ। ਸੋ ਸਾਰੀ ਕੋਠੀ ਦੇ ਵਿੱਚ ਜਿਹੜਾ ਰੰਗ ਰੋਗਨ ਦਾ ਕੰਮ ਆ, ਟਾਇਲਸ ਦਾ ਕੰਮ ਆ, ਬਹੁਤ ਵਧੀਆ ਹੋਇਆ ਵੀ ਆ। ਸੋ ਡਰਾਇੰਗ ਰੂਮ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਜਿਹੜਾ ਡਰਾਇੰਗ ਰੂਮ ਬਣਿਆ ਹੋਇਆ। ਦੋ ਬੈੱਡਰੂਮ ਹੈ ਇਸ ਕੋਠੀ ਦੇ ਵਿੱਚ, ਅਟੈਚ ਵਾਸ਼ਰੂਮ ਆ। ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਆ, ਕਾਰਨਰ ਤੇ ਦੋ ਸੜਕਾਂ ਤੇ ਕੋਠੀ ਜਿਹੜੀ ਆ ਬਣੀ ਹੋਈ ਆ। ਸੋ ਬਹੁਤ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਸਿੰਗਲ ਸਟੋਰੀ ਜਿਹੜੀ ਕੋਠੀ ਆ ਸੌ ਗਜ ਦੇ ਵਿੱਚ। ਜੇ ਰੇਟ ਦੀ ਗੱਲ ਕਰੀਏ ਤਾਂ ਬਾਈ ਲੱਖ ਰੁਪਏ ਸਿਰਫ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਜਿਨ੍ਹਾਂ ਵੀਰਾਂ ਦਾ ਘੱਟ ਬਜਟ ਹੈਗਾ, ਸੋ ਉਹਨਾਂ ਵੀਰਾਂ ਵਾਸਤੇ ਜਿਹੜੀ ਆ ਬਹੁਤ ਹੀ ਵਧੀਆ ਕੋਠੀ ਹੈ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਆਪਾਂ ਜਿਹੜੀ ਆ ਕੋਠੀ ਇਸ ਵੇਲੇ ਦੇਖ ਰਹੇ ਹਾਂ। ਆਸੇ-ਪਾਸੇ ਦੇ ਰਿਹਾਇਸ਼ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਜਿਹੜੀ ਆ ਰਿਹਾਇਸ਼ ਹੈਗੀ ਆ ਔਰ ਬਹੁਤ ਹੀ ਸੋਹਣਾ ਬਜਟ ਹੈ ਇਸ ਕੋਠੀ ਦਾ। ਬਾਈ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਜਿਨ੍ਹਾਂ ਵੀਰ ਭਰਾਵਾਂ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ ਜਾਂ ਇਹਦੀ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਜੋ ਵੀ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਔਰ ਇਸ ਦੀ ਹੋਰ ਵੀ ਜਿਹੜੀ ਹੈ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋ baba property ਚੈਨਲ ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਕੋਠੀਆਂ ਦੇਖਣ ਨੂੰ ਮਿਲਦੀਆਂ ਰਹਿੰਦੀਆਂ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਪੈਸਾ ਨਹੀਂ ਲੱਗਦਾ। ਮੋਬਾਈਲ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਸਲੋ ਮੋਸ਼ਨ ਦੇ ਵਿੱਚ ਪੂਰਾ ਘਰ ਦਿਖਾ ਦਿਓ ਔਰ ਤਿੰਨ ਚਾਰ ਫੋਟੋਆਂ ਜਿਹੜੀਆਂ ਫਰੰਟ ਤੋਂ ਖਿੱਚ ਕੇ ਉਹ ਸਾਨੂੰ ਭੇਜ ਦਿਓ ਤੇ ਇੱਕ ਪੇਜ ਉੱਤੇ ਸਾਰੀ ਡਿਟੇਲ, ਕਿੰਨੇ ਗਜ ਦੇ ਵਿੱਚ, ਕਿੰਨੇ ਮਰਲਿਆਂ ਦੇ ਵਿੱਚ ਬਣਿਆ ਹੋਇਆ, ਕਿਹੜਾ ਸ਼ਹਿਰ ਆ, ਕਿੰਨੀ ਜਗ੍ਹਾ ਹੈਗੀ ਆ, ਕਿੰਨਾ ਬਣਿਆ ਹੋਇਆ, ਕਿੰਨਾ ਚਿਰ ਹੋ ਗਿਆ ਬਣੇ ਨੂੰ, ਵੇਚਣ ਦਾ ਕਾਰਨ ਕੀ ਆ, ਦਿਸ਼ਾ ਕੀ ਆ, ਆਪਣਾ ਕੰਟੈਕਟ ਨੰਬਰ, ਇਹ ਸਾਰੀ ਜਾਣਕਾਰੀ ਜਿਹੜੀ ਹੈ ਸਾਨੂੰ ਲਿਖ ਕੇ WhatsApp 'ਤੇ ਜਿਹੜੀ ਆ ਫੋਟੋ ਖਿੱਚ ਕੇ ਸਾਨੂੰ ਉਹ ਭੇਜ ਦਿਓ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਹੋ ਸਕੇ ਤਾਂ ਕਰ ਦਿਓ, ਵੈਸੇ ਤੁਸੀਂ ਕਰਨਾ ਤਾਂ ਹੈ ਨਹੀਂ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਫਿਰ।